ਸਰਬਜੀ ਸੰਗਰੂਰ ਵੀ ਦੀ ਕਵਤਾ ਕੀ ਲਿਖਣਾ ਚਾਹੁੰਦਾ ਸੀ ਕੀ ਲਿਖਣਾ ਚਾਹੁੰਦਾ ਸੀ ਕੀ ਲਿਖਣਾ ਕਿਉਂਦਾ ਸੀ ਕੀ ਲਿਖਣਾ ਚਾਹੁੰਦਾ ਸੀ ਕੀ ਲਿਖਣਾ ਹੋਇਆ ਏ ਕੀ ਲਿਖਣਾ ਹੋਇਆ ਏ ਹਸਿਆ ਕਿਹੜੀ ਗੱਲਾਂ ਹਸਿਆ ਕਿਹੜੀ ਗੱਲਾਂ ਹੱਸਿਆ ਕਿਹੜੀ ਗੱਲਾਂ ਹੱਸਿਆ ਕਿਹੜੀ ਗੱਲਾਂ ਕਿਹੜੀ ਗੱਲਾਂ ਰੋਇਆ ਏ ਕਿਹੜੀ ਗੱਲਾਂ ਰੋਇਆ ਏ ਕੀ ਦੱਸਿਆ ਤੈਨੂੰ ਅਸੀਂ ਆਪਣਾ ਦੁੱਖ ਅਸੀਂ ਆਪਣਾ ਦੁੱਖ ਕੀ ਦੱਸਿਆ ਤੈਨੂੰ ਅਸੀਂ ਆਪਣਾ ਦੁੱਖ ਅਸੀਂ ਆਪਣਾ ਦੁੱਖ ਜਾਨੋ ਵੱਦ ਪਿਆਰਾ ਮੋੜ ਗਿਆ ਮੁਖ ਮੋੜ ਗਿਆ ਮੁਖ ਦੱਸ ਕਿਉਂ ਤੂੰ ਚੱਲਾ ਹੋਇਆ ਫਿਰ ਦਾਰੇ ਚੱਲਾ ਹੋਇਆ ਫਿਰ ਦਾਰੇ ਦੱਸ ਕਿਉਂ ਤੂੰ ਚੱਲਾ ਹੋਇਆ ਫਿਰ ਦਾਰੇ ਚੱਲਾ ਹੋਇਆ ਫਿਰ ਦਾਰੇ ਯਾਦਾਂ ਵਿੱਚ ਕਿਸ ਨੇ ਦੱਤ ਸੰਗ ਰੂਰ ਵੀ खोया फिरदाए खोया फिरदाए